ਜੈ ਮਾਤਾ ਦੀ ਦੋਸਤੋ, ਅੱਜ ਸਾਡੇ ਕੋਲੇ ਪਹੁੰਚੇ ਨੇ ਡਾਕਟਰ Mithu rohirha। ਕੋਈ ਸਮਾਂ ਹੁੰਦਾ ਸੀ ਔਰ ਇਹ ਨਾਮੀ ਗ੍ਰਾਮੀ gengster ਹੁੰਦੇ ਸੀ, ਹੈ ਜੀ, ਔਰ ਕਿੰਨੇ ਹੀ ਥਾਣਿਆਂ ਦੀ ਪੁਲਿਸ ਇਹਨਾਂ ਦੇ ਪਿੱਛੇ ਹੁੰਦੀ ਸੀ, ਕਿੰਨੇ ਹੀ ਪਰਚੇ ਹੁੰਦੇ ਸੀ। ਪਰ ਜਾਂ ਅੱਜ ਇਹਨਾਂ ਨੇ ਆਪਣੇ ਆਪ ਨੂੰ ਇੰਨਾ ਬਦਲਿਆ ਔਰ ਕਿੰਨਿਆਂ ਦੀਆਂ ਜ਼ਿੰਦਗੀਆਂ, ਹਜ਼ਾਰਾਂ ਬੰਦਿਆਂ ਦੀਆਂ ਜ਼ਿੰਦਗੀਆਂ ਨੂੰ ਬਦਲਤਾ ਵੀਰ ਨੇ। ਅੱਜ ਇਹ ਡਾਕਟਰ ਨੇ ਨਸ਼ਾ ਛੁਡਾਊ ਕੇਂਦਰ ਦੇ ਔਰ ਬਹੁਤ ਵਧੀਆ ਮੈਡੀਸਨ ਦਿੰਦੇ ਨੇ। ਇਹ ਸਾਡੇ ਕੋਲੇ ਪਹੁੰਚੇ ਸੀ, ਬਹੁਤ ਇਹਨਾਂ ਦਾ welcome ਹੈ ਜੀ, ਬਹੁਤ ਜੀ ਆਇਆਂ ਨੂੰ ਆ Mithu rohirha ਜੀ ਦਾ।
ਬਹੁਤ ਬਹੁਤ ਧੰਨਵਾਦ ਵੀਰੇ।
Thank you, thank you sir. ਕੋਈ ਸੋਨੀ ਦਾ ਨਾਮ ਤੱਕ ਨਹੀਂ ਸੀ ਲੈਂਦਾ ਮਲੌਦ ਏਰੀਏ ਦੇ ਵਿੱਚ। ਅਗਰ ਕੋਈ ਪੁੱਛਦਾ ਸੀ ਤਾਂ ਨਹੀਂ ਹੈਗੀ, ਜੇ ਕੋਈ ਕਹਿੰਦੇ ਵੀ ਸੀ ਹੈਗੀ ਆ ਤਾਂ ਮੰਗਵਾ ਕੇ ਦੇ ਦਿੰਨੇ ਆ, ਜੇ ਮੰਗਵਾ ਕੇ ਵੀ ਦੇ ਦਿੰਨੇ ਆ ਤਾਂ ਲੁਧਿਆਣੇ ਨਾਲੋਂ ਬਹੁਤ ਜ਼ਿਆਦਾ ਫਰਕ ਹੁੰਦਾ ਸੀ, ਕਿਉਂਕਿ ਰੇਟ ਨਹੀਂ ਸੀ ਬਣਦੇ। ਮੈਂ ਚੈਲੰਜ ਕਰਦਾ ਜੀ, ਲੁਧਿਆਣੇ ਤੋਂ ਵੀ ਘੱਟ ਰੇਟ ਦੇ ਉੱਤੇ ਮੈਂ ਸੋਨੀ ਦਾ ਟੀਵੀ ਵੇਚਦਾ ਜੀ। ਔਰ ਨਵਾਂ ਮਾਡਲ ਐਮ ਟੂ ਮਾਡਲ, ਜੋ ਕਿ ਬਰਾਵੀਆ ਟੂ ਲੇਟੈਸਟ ਮਾਡਲ ਹੈ ਜੀ, ਡੋਲਬੀ ਐਟਮੋਸ ਦੇ ਨਾਲ ਬਹੁਤ ਸ਼ਾਨਦਾਰ। ਇਹਨਾਂ ਨੇ ਪਚਵੰਜਾ ਇੰਚ ਦੀ ਸੋਨੀ ਦੀ ਐਲ ਈ ਡੀ ਲਈ ਆ। ਮੇਰੇ ਕੋਲੇ ਤਰਤਾਲੀ ਇੰਚ, ਪਚਵੰਜਾ ਇੰਚ, ਪੈਂਹਠ ਇੰਚ, ਪਝੱਤਰ ਇੰਚ ਹਰ ਟਾਈਮ ਅਵੇਲੇਬਲ ਹੁੰਦੀ ਆ ਔਰ ਨਾਲ ਸੋਨੀ ਦੇ ਬੂਫਰ, ਸਾਊਂਡ ਸਿਸਟਮ ਹਰ ਟਾਈਮ ਅਵੇਲੇਬਲ ਹੁੰਦੇ ਨੇ। ਬਾਕੀ ਮਿੱਠੂ ਵੀਰ ਨਾਲ ਗੱਲ ਕਰਾਂਗੇ ਇੱਥੇ ਆ ਕੇ ਵੀਰ ਨੂੰ ਕਿਵੇਂ ਲੱਗਿਆ। ਹਾਂਜੀ ਮਿੱਠੂ ਵੀਰ ਜੀ।
ਬਾਈ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ।
Thank you ਜੀ।
ਤੇ ਵੀਰ ਪਤਾ ਕੀ ਚੱਕਰ ਆ, ਜਿਵੇਂ ਤੁਸੀਂ ਕਿਹਾ ਸੋਨੇ, ਹਨਾ, ਸਭ ਤੋਂ ਵੱਡੀ ਗੱਲ ਆ, ਮੈਂ ਵੀ ਇੱਥੇ ਤੁਹਾਡੇ ਕਰਕੇ ਆਇਆ, ਕਿਉਂਕਿ ਜਿਵੇਂ ਮੈਂ ਆਪਣੇ ਆਪ ਨੂੰ ਦੇਖਿਆ, ਮੇਰੀ ਲਾਈਨ ਹੋਰ ਸੀ, ਠੀਕ ਹੈ ਜੀ, ਔਰ ਮੈਂ ਦੇਖਿਆ ਤੁਸੀਂ ਮੇਤੋਂ ਵੀ ਜ਼ਿਆਦਾ ਸਟਰਗਲ, ਮੈਂ ਇੱਕ ਤਰ੍ਹਾਂ ਤੁਹਾਤੋਂ ਇਨਸਪਾਇਰ ਹਾਂ, ਹਨਾ, ਤੇ ਮੈਂ ਤੁਹਾਨੂੰ ਬਹੁਤ ਚਿਰ ਤੋਂ ਦੇਖਦੇ ਹਾਂ।
ਹਾਂ, ਹੂੰ ਓਏ ਕੀ ਬਾਤ ਹੈ, ਕੀ ਬਾਤ ਹੈ। Thank you, thank you, thank you.
ਅੱਜ ਆਪਣੀ ਸੈਕਿੰਡ ਮੁਲਾਕਾਤ ਆ ਤੇ ਅੱਗੇ ਵੀ ਹੁੰਦੀਆਂ ਰਹਿਣਗੀਆਂ, ਇਸ ਤਰ੍ਹਾਂ ਆਪਾਂ ਵਰਤਦੇ ਰਹਾਂਗੇ।
ਹਾਂਜੀ ਹਾਂਜੀ,
ਮੇਨ ਇੱਥੋਂ ਮੈਂ ਅੱਜ ਜੇ ਸਹੀ ਗੱਲ ਦੱਸਾਂ, ਸੋਨੀ ਨਹੀਂ ਲਿਜਾ ਰਿਹਾ, ਮੈਂ ਦੀਪਕ ਟੈਲੀਕਾਮ ਤੇ ਦੀਪਕ ਟੈਲੀਕਾਮ ਦੇ ਵਿਸ਼ਵਾਸ ਤੇ ਇੱਥੋਂ ਐਲ ਈ ਡੀ ਲਿਜਾ ਰਿਹਾ, ਹਨਾ, ਕਿਉਂਕਿ ਮੈਂ ਤੁਹਾਨੂੰ ਗੱਲ ਇੱਕ ਕਹੀ ਸੀ ਕਿ ਵੀਰੇ ਤੁਹਾਨੂੰ ਜੋ ਚੀਜ਼ ਸਹੀ ਲੱਗਦੀ ਆ ਬਈ ਤੁਸੀਂ ਉਹ ਚੀਜ਼ ਦੇ ਦਿਓ, ਤੁਸੀਂ ਇਹ ਚੀਜ਼ ਪ੍ਰੈਫਰ ਕੀਤੀ ਤਾਂ ਮੈਨੂੰ ਤੁਹਾਡੇ ਤੇ ਰੱਬ ਵਾਂਗ ਯਕੀਨ ਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ। ਫਿਰ ਮੈਂ ਤਾਂ ਵੀਰੇ ਮੇ- ਮੇਰੇ ਮਨ 'ਚ ਪਤਾ ਕੀ ਆਇਆ ਕਿ ਐਂਡ ਹੀ ਚੀਜ਼ ਆ, ਫਿਰ ਇਹ ਐਂਡ ਆ ਬਸ, ਹੈ ਨਾ।
ਤੁਸੀਂ ਬਿਲਕੁਲ ਸਹੀ ਆ, ਬਿਲਕੁਲ।
ਫਿਰ ਹੁਣ ਮੈਂ ਥੱਲੇ ਵਾਲੀ ਚੀਜ਼ ਹੀ ਨਹੀਂ ਦੇਣਾ ਚਾਹੁੰਦਾ ਫਿਰ ਮੈਂ।
ਤੇ ਤੁਸੀਂ ਰੇਟ ਦਾ ਵੀ ਐਂਡ ਹੀ ਲਵਾਇਆ, ਬਹੁਤ ਘੈਂਟ ਕਰਾਇਆ, ਹਨਾ ਬਈ।
ਹਾਂ, ਰੇਟ ਦੀ ਤਾਂ ਕੋਈ ਰੇਟ ਦੀ ਕੋਈ ਕਹਿ ਨਹੀਂ,
ਗੱਲ ਮਤਲਬ ਬਈ ਉਹ ਰੇਟ ਮੈਨੂੰ ਲੱਗਦਾ ਨਹੀਂ ਹੋ ਸਕਦਾ ਸੀਗਾ ਜਿੰਨਾ ਤੁਸੀਂ ਲੈਸ ਦਿੱਤਾ, ਜਿੰਨਾ ਬਈ ਰੇਟ 'ਚ ਵੀ ਅੱਤ ਕਰਾ ਤੇ ਵੈਸੇ ਵੀ ਕਰਾਈ ਆ, ਹਨਾ ਬਈ।
ਬਹੁਤ thank you ਜੀ, thank you.
ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਰੱਖੇ ਤੇ ਸਾਰੇ ਵੀਰ ਭਾਈਆਂ ਨੂੰ, ਭੈਣਾਂ ਨੂੰ ਬੇਨਤੀ ਆ ਕਿ ਦੀਪਕ ਟੈਲੀਕਾਮ ਤੇ ਤੁਸੀਂ ਵਿਜ਼ਿਟ ਜ਼ਰੂਰ ਕਰੋ।
ਮੇਰੇ ਨਾਲ ਮਿਲੇ ਜੁਲੇ ਜੋ ਮੇਰੇ ਭੈਣ ਭਰਾ ਨੇ, ਇੱਕ ਵਾਰ ਤੁਸੀਂ ਵੀ ਦੀਪਕ ਟੈਲੀਕਾਮ ਤੋਂ ਕਿਸੇ ਵੀ ਤਰ੍ਹਾਂ ਦਾ ਸਮਾਨ ਲੈਣਾ, ਇੱਕ ਵਾਰ ਜ਼ਰੂਰ ਵਿਸ਼ਵਾਸ ਤੇ ਆ ਕੇ ਜਾਇਓ, ਤੁਸੀਂ ਦੇਖਿਓ, ਬਹੁਤ ਵਧੀਆ।
Thank you, thank you, thank you ਜੀ, ਬਹੁਤ ਬਹੁਤ thank you ਆਈ, thank you ਭਰਾ ਮੇਰੇ, thank you so ਮੱਚ, ਬਹੁਤ ਜ਼ਿਆਦਾ ਦਿਲੋਂ ਧੰਨਵਾਦ, thank you.
Thank.
ਜੈ ਮਾਤਾ ਦੀ ਜੀ, ਜੈ ਮਾਤਾ ਦੀ।